ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਗਾਇਜ਼, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਅਸੀਂ ਠੀਕ ਠਾਕ ਆ, ਤੁਸੀਂ ਸਭ ਠੀਕ ਠਾਕ ਹੋਗੇ? ਹਾਂਜੀ, ਤੇ ਅੱਜ ਆਪਾਂ ਬਣਾਉਣ ਲੱਗੇ ਸੀ ਕੜੀ। ਕੜੀ ਆਪਾਂ ਬਣਾਉਣ ਲੱਗੇ ਸੀ ਪਕੌੜਿਆਂ ਤੋਂ ਬਿਨਾਂ ਤੇ ਨਿਊਟਰੀਆਂ ਵਾਲੀ। ਹਾਂਜੀ, ਅੱਜ ਤੁਹਾਨੂੰ ਵੀ ਦਿਖਾਉਂਦੇ ਆ। ਕੜੀ ਬਣਾਉਣ ਦੇ ਲਈ ਨਿਊਟਰੀਆਂ ਜਿਹੜੀਆਂ ਆਪਾਂ ਤੇਲ ਦੇ ਵਿੱਚੋਂ ਤਲ ਲਈਆਂ ਹੈ। ਹਾਂਜੀ, ਤੁਸੀਂ ਦੇਖ ਸਕਦੇ ਹੋ, ਤੇਲ 'ਚੋਂ ਤਲ ਲਈਆਂ ਨੇ ਨਿਊਟਰੀਆਂ। ਇੱਕ ਕੌਲੀ ਜਿਹੜੀ ਉਹ ਆਪਾਂ ਵੇਸਣ ਦੀ ਲਈ ਹੋਈ ਆ। ਇੱਧਰ ਆਪਾਂ ਦਹੀਂ ਲਿਆ ਹੋਇਆ ਹੈ। ਹਾਂਜੀ, ਵੇਸਣ ਜਿਹੜਾ ਆਪਾਂ ਦਹੀਂ ਦੇ ਵਿੱਚ ਪਾ ਕੇ ਇਹਨੂੰ ਚੰਗੀ ਤਰ੍ਹਾਂ ਫੈਂਟ ਲਾਂਗੇ। ਹਾਂਜੀ, ਤੇ ਤੜਕਾ ਜਿਹੜਾ ਉਹ ਮੈਂ ਇੱਧਰ ਸਾਰਾ ਚੀਰ ਕੇ ਰੱਖਿਆ ਹੋਇਆ ਹੈ। ਹਾਂਜੀ, ਲੰਮੇ ਪਿਆਜ਼ ਚੀਰੇ ਹੋਏ ਨੇ, ਮੋਟੇ ਮੋਟੇ ਆਲੂ, ਹਾਂਜੀ, ਟਮਾਟਰ ਤੇ ਹਰੀਆਂ ਮਿਰਚਾਂ। ਤੇਲ ਆਪਣਾ ਬਿਲਕੁਲ ਗਰਮ ਹੋ ਗਿਆ ਹੈ। ਹਾਂਜੀ, ਤੁਸੀਂ ਦੇਖ ਸਕਦੇ ਹੋ, ਤੇਲ ਜਿਹੜਾ ਬਿਲਕੁਲ ਗਰਮ ਹੋ ਗਿਆ। ਹਾਂਜੀ, ਤੇ ਹੁਣ ਸਭ ਤੋਂ ਪਹਿਲਾਂ ਪਾਵਾਂਗੇ ਆਲੂ ਵਿੱਚ। ਹਾਂਜੀ ਹਾਂਜੀ ਸਭ ਤੋਂ ਪਹਿਲਾਂ ਜਿਹੜੇ ਆਪਾਂ ਆਲੂ ਪਾਵਾਂਗੇ ਵਿੱਚ, ਕਿਉਂਕਿ ਆਲੂ ਥੋੜ੍ਹੇ ਜਿਹੇ ਬਰਾਊਨ ਕਰ ਲਾਂਗੇ। ਜਿਹੜੇ ਫਿਰ ਆਲੂ ਇਹ ਥੋੜ੍ਹਾ ਜ਼ਿਆਦਾ ਟਾਈਮ ਲੈਂਦੇ ਆ, ਤੁਹਾਨੂੰ ਪਤਾ ਹੀ ਆ, ਪਿਆਜ਼ ਤੇ ਜਿਹੜੇ ਟਮਾਟਰ ਤੇ ਹਰੀ ਮਿਰਚ ਬਿਲਕੁਲ ਸੌਫਟ ਹੁੰਦੇ, ਥੋੜ੍ਹੇ ਜਿਹੇ ਟਾਈਮ ਦੇ ਵਿੱਚ ਬਣ ਜਾਂਦੇ ਆ। ਹਾਂਜੀ, ਤੇ ਹੁਣ ਨਾਲ ਦੀ ਨਾਲ ਆਪਾਂ ਫਟਾਫਟ ਦੇ ਵਿੱਚ ਜਿਹੜੀ ਕੜੀ ਉਹ ਤਿਆਰ ਕਰ ਦੇਣੀ ਆ ਤੇ ਨਾਲ ਆਪਾਂ ਬਣਾਵਾਂਗੇ ਫਿੱਕੇ ਚਾਵਲ। ਬਲੌਗ ਦੇ ਨਾਲ ਐਂਡ ਤੇ ਜੁੜੇ ਰਹਿਣਾ। ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਸਾਡੀਆਂ ਵੀਡੀਓ ਜਿਹੜੀਆਂ ਤੁਹਾਨੂੰ ਕਿਸ ਤਰ੍ਹਾਂ ਲੱਗਦੀਆਂ ਨੇ। ਹਾਂਜੀ, ਬਲੌਗ ਨਾਲ ਜੁੜੇ ਰਹੋ। ਆਲੂ ਪੈ ਗਏ ਆ ਆਪਣੇ ਤੇ ਹੁਣ ਆਪਾਂ ਪਾਵਾਂਗੇ ਪਿਆਜ਼ ਤੇ ਨਾਲ ਦੀ ਨਾਲ ਹੀ ਹਰੀ ਮਿਰਚ ਤੇ ਸਾਰਾ ਮਸਾਲਾ ਜਿਹੜਾ ਆਪਣਾ ਟਮਾਟਰ ਇਹ ਪਾ ਦਾਂਗੇ। ਇਹਨਾਂ ਨੂੰ ਹਲਕਾ ਬਰਾਊਨ ਹੋਣ ਤੱਕ ਵੇਟ ਕਰਦੇ ਹਾਂ ਤੇ ਬਾਅਦ ਵਿੱਚ ਪਾਉਂਦੇ ਹਾਂ ਨਮਕ ਮਿਰਚ। ਹਾਂਜੀ ਗਾਇਜ਼ ਜੀ, ਮਸਾਲਾ ਬਿਲਕੁਲ ਆਪਣਾ ਜਿਹੜਾ ਉਹ ਭੁੱਜ ਗਿਆ ਹੈ। ਸਭ ਤੋਂ ਪਹਿਲਾਂ ਪਾਵਾਂਗੇ ਹੁਣ ਆਪਾਂ ਨਮਕ ਸਵਾਦ ਅਨੁਸਾਰ। ਹਾਂਜੀ, ਤੁਸੀਂ ਦੇਖ ਸਕਦੇ ਹੋ ਨਮਕ। ਬਾਅਦ ਵਿੱਚ ਪਾਵਾਂਗੇ ਹਲਦੀ। ਚਮਚਾ ਆਪਣੇ ਕੋਲੇ ਵੱਡਾ ਹੈ ਤੇ ਆਪਾਂ ਹਾਫ ਚਮਚ ਪਾ ਰਹੇ ਹਾਂ। ਹਾਂਜੀ, ਹਲਦੀ ਇਹ ਕਾਫੀ ਡਾਰਕ ਵੀ ਹੈ। ਹਾਂਜੀ, ਤੇ ਹੁਣ ਪਾਵਾਂਗੇ ਆਪਾਂ ਗਰਮ ਮਸਾਲਾ। ਹਾਂਜੀ, ਥੋੜੀ ਜਿਹੀ ਪਾਵਾਂਗੇ ਲਾਲ ਮਿਰਚ ਪਾਊਡਰ, ਕਿਉਂਕਿ ਹਰੀ ਮਿਰਚ ਪਾਈ ਹੋਈ ਹੈ। ਹਾਂਜੀ, ਤੇ ਥੋੜਾ ਜਿਹਾ ਪਾਵਾਂਗੇ ਕਾਲੀ ਮਿਰਚ ਪਾਊਡਰ, ਧਨੀਆ ਪਾਊਡਰ, ਮੋਟੀ ਇਲਾਚੀ ਤੇ ਛੋਟੀ ਇਲਾਚੀ ਤੋਂ ਤਿਆਰ ਕੀਤਾ ਹੋਇਆ ਘਰ ਦਾ ਮਸਾਲਾ। ਹਾਂਜੀ, ਇਹਨਾਂ ਸਾਰਿਆਂ ਨੂੰ ਰਲਾ ਕੇ ਸਭ ਤੋਂ ਪਹਿਲਾਂ ਵਿੱਚ ਪਾਵਾਂਗੇ ਪਾਣੀ। ਪਾਣੀ ਨੂੰ ਉਬਾਲਾ ਆਉਣ ਤੋਂ ਬਾਅਦ ਤੇ ਫਿਰ ਆਪਾਂ ਪਾਵਾਂਗੇ ਵੜੀਆਂ ਤੇ ਜਿਹੜਾ ਕੜੀ ਦਾ ਆਪਾਂ ਗ੍ਰਾਈਂਡ ਕਰਕੇ ਰੱਖਿਆ ਹੋਇਆ ਹੈ ਦਹੀਂ ਤੇ ਵੇਸਣ। ਹਾਂਜੀ, ਬਲੌਗ ਨਾਲ ਜੁੜੇ ਰਹੋ ਐਂਡ ਤੱਕ। ਹਾਂਜੀ ਗਾਇਜ਼, ਜਿਹੜਾ ਆਪਾਂ ਪਾਣੀ ਪਾਇਆ ਸੀ ਉਹਨੂੰ ਉਬਾਲਾ ਜਿਹੜਾ ਉਹ ਆ ਗਿਆ ਤੇ ਹੁਣ ਆਪਾਂ ਇਹਦੇ ਵਿੱਚ ਗ੍ਰਾਈਂਡ ਕੀਤਾ ਹੋਇਆ ਦਹੀਂ ਤੇ ਵੇਸਣ ਜਿਹੜਾ ਉਹ ਪਾ ਦਾਂਗੇ। ਹਾਂਜੀ, ਹੁਣ ਜੇ ਆਪਾਂ ਇਸ ਤਰ੍ਹਾਂ ਪਾਇਆ ਤੇ ਆਪਣੀ ਜਿਹੜੀ ਕੜ੍ਹੀ ਹੈ ਬਿਲਕੁਲ ਥੱਲੇ ਨਹੀਂ ਲੱਗੇਗੀ ਕੜਾਹੀ ਨਾਲ। ਤੇ ਨਾਲ ਦੀ ਨਾਲ ਜਿਹੜੀਆਂ ਆਪਾਂ ਵੜੀਆਂ ਏ, ਇਹ ਵੀ ਪਾ ਦਾਂਗੇ, ਕਿਉਂਕਿ ਇਹ ਆਪਾਂ ਅੱਗੇ ਜਿਹੜੀਆਂ ਫਰਾਈ ਕੀਤੀਆਂ ਹੋਈਆਂ ਏ। ਹਾਂਜੀ, ਤੁਸੀਂ ਦੇਖ ਸਕਦੇ ਹੋ, ਹੁਣ ਆਪਾਂ ਨੂੰ ਪਕੌੜਿਆਂ ਦੀ ਜਿਹੜੀ ਉਹ ਲੋੜ ਨਹੀਂ ਪਵੇਗੀ। ਇਹ ਆਪਾਂ ਬਣਾਈ ਆ ਪਕੌੜਿਆਂ ਤੋਂ ਬਿਨਾਂ ਬੜੀਆਂ ਵਾਲੀ ਕੜ੍ਹੀ। ਹਾਂਜੀ, ਖੁੱਲ੍ਹਾ ਪਾਣੀ ਪਾ ਦਾਂਗੇ ਵਿੱਚ। ਹਾਂਜੀ, ਤੇ ਹੁਣ ਇਹਨੂੰ ਢੱਕ ਦਾਂਗੇ ਦਸ ਪੰਦਰਾਂ ਮਿੰਟ ਸੇਕ ਲੱਗਣ ਤੋਂ ਬਾਅਦ ਆਪਣੀ ਕੜ੍ਹੀ ਜਿਹੜੀ ਬਿਲਕੁਲ ਰੈਡੀ ਹੋ ਗਈ। ਹਾਂਜੀ ਗਾਇਜ਼, ਹੁਣ ਆਪਾਂ ਦੇਖਦੇ ਹਾਂ, ਵਾਓ, ਆਪਣੀ ਕੜ੍ਹੀ ਬਿਲਕੁਲ ਜਿਹੜੀ ਉਹ ਰੈਡੀ ਆ। ਦੇਖੋ ਨਿਊਟਰੀਆਂ ਜਿਹੜੀਆਂ ਕਿੱਡੀਆਂ ਸੋਹਣੀਆਂ ਲੱਗ ਰਹੀਆਂ ਏ। ਹਾਂਜੀ, ਤੁਸੀਂ ਵੀ ਇਸ ਤਰ੍ਹਾਂ ਸੌਖਾ ਤੇ ਸਿੰਪਲ ਤਰੀਕੇ ਨਾਲ ਪਕੌੜਿਆਂ ਤੋਂ ਬਿਨਾਂ ਨਿਊਟਰੀ ਵਾਲੀ ਜਿਹੜੀ ਕੜ੍ਹੀ ਉਹ ਤਿਆਰ ਕਰ ਸਕਦੇ ਹੋ। ਬਿਲਕੁਲ ਪਕੌੜਿਆਂ ਵਰਗਾ ਜਿਹੜਾ ਟੇਸਟ ਉਹ ਆਏਗਾ। ਹਾਂਜੀ, ਤੇ ਚੈਨਲ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਸਾਡੀਆਂ ਵੀਡੀਓ ਜਿਹੜੀਆਂ ਤੁਹਾਨੂੰ ਕਿਸ ਤਰ੍ਹਾਂ ਦੀਆਂ ਲੱਗਦੀਆਂ ਨੇ। Okay, bye, Tata.